ਅਜੇ ਵੀ ਮਨ ਦੇ ਵਿੱਚ ਜੇ ਚਿੰਤਾ ਆ ਰਹੀ ਹੈ, ਮਨ 'ਚ ਪਰੇਸ਼ਾਨੀਆਂ ਆ ਰਹੀਆਂ ਨਾ, ਤੇ ਅੱਖਾਂ ਬੰਦ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਨਾਮ ਹੀ ਪੁਕਾਰ ਲਓ ਬਾਬਾ ਜੀ ਦਾ ਬਸ। ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਦਿਲ 'ਚ ਇੰਨਾ ਸਕੂਨ ਆ ਜਾਏਗਾ, ਤੁਹਾਡੀ ਆਤਮਾ ਨੂੰ ਇੰਨੀ ਰਾਹਤ ਮਿਲ ਜਾਏਗੀ ਕਿ ਭਰੋਸਾ ਹੋ ਜਾਏਗਾ ਤੁਹਾਨੂੰ ਅੰਦਰੋਂ ਕਿ ਬਾਬਾ ਦੀਪ ਸਿੰਘ ਜੀ ਬੈਠੇ ਮੇਰੇ ਨਾਲ, ਉਹਨਾਂ ਨੇ ਮੈਨੂੰ ਕੁਛ ਨਹੀਂ ਹੋਣ ਦੇਣਾ। ਜੇ ਉਹਨਾਂ ਨੇ ਮੈਨੂੰ ਹਮੇਸ਼ਾ ਸਾਂਭਿਆ ਨਾ, ਕਦੇ ਵੀ ਮੁਸ਼ਕਲਾਂ ਦੇ ਵਿੱਚ ਫਸਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ, ਹਮੇਸ਼ਾ ਲਾਜ ਰੱਖੀ ਮੇਰੀ, ਤੇ ਉਹ ਅੱਗੇ ਵੀ ਰੱਖਣਗੇ। ਦੁਨੀਆ ਤੁਹਾਡੇ ਪੈਰਾਂ ਥੱਲੇ ਕੰਡੇ ਵੀ ਵਿਛਾ ਰਹੀ ਹੈ ਨਾ, ਹੱਥ ਜੋੜ ਕੇ ਕਹਿ ਦੋ ਕੋਈ ਗੱਲ ਨਹੀਂ, ਠੀਕ ਹੈ, ਮੇਰਾ ਮਾਲਕ ਬੈਠਾ। ਬਸ ਇੰਨੇ ਕਹਿਣ ਦੀ ਦੇਰੀ ਹੈ। ਮੈਂ ਵਿਸ਼ਵਾਸ ਦੇ ਨਾਲ ਕਹਿੰਦਾ, ਭਾਵੇਂ ਪੂਰੀ ਦੁਨੀਆ ਤੁਹਾਡੇ ਪੈਰਾਂ ਥੱਲੇ ਕੰਡੇ ਵਿਛਾ ਚੁੱਕੀ ਹੋਵੇ, ਉਸ ਮਾਲਕ ਦੀ ਇੱਕ ਪਲ ਦੀ ਕਿਰਪਾ, ਉਹਨੇ ਉਹ ਕੰਡਿਆਂ ਨੂੰ ਵੀ ਫੁੱਲਾਂ 'ਚ ਬਦਲ ਦੇਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਜਦੋਂ ਤੱਕ ਉਹ ਰਾਖਣਹਾਰ ਤੁਹਾਡੀ ਰਾਖੀ ਕਰਨ ਲਈ ਬੈਠਾ, ਤੁਹਾਡਾ ਕੋਈ ਚਾਹ ਕੇ ਵੀ ਕੁਛ ਨਹੀਂ ਵਿਗਾੜ ਸਕਦਾ। ਸੱਚੇ ਦਿਲ ਨਾਲ ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਦੇ ਨਾਲ, ਤੇ ਕਦੇ ਨਹੀਂ ਡਰਨਾ ਕਿ ਦੁਨੀਆ ਕੀ ਸੋਚੇਗੀ। ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੋਣੀ, ਦੇਖਣਾ ਤੁਹਾਡੇ ਘਰ ਸੁੱਖ ਹੀ ਸੁੱਖ ਆਣੇ ਆ। ਜਿੰਨੇ ਦੁੱਖ ਆਣੇ ਸੀ ਆ ਗਏ, ਜਿੰਨੀ ਮੁਸ਼ਕਲਾਂ ਆਣੀਆਂ ਸੀ ਆ ਗਈਆਂ। ਕੋਈ ਗੱਲ ਨਹੀਂ, ਤੁਸੀਂ ਕਿਸੇ ਨੂੰ ਨਹੀਂ ਦੱਸਿਆ, ਆਪਣਾ ਮਾਲਕ ਤੇ ਵਿਸ਼ਵਾਸ ਕਰਕੇ ਉਹਦੇ ਅੱਗੇ ਜਾ ਕੇ ਹੀ ਆਪਣੇ ਅੱਥਰੂ ਵਹਾਏ, ਉਹਦੇ ਅੱਗੇ ਜਾ ਕੇ ਆਪਣੀਆਂ ਸਾਰੀਆਂ ਗੱਲਾਂ ਦੱਸਤੀਆਂ, ਤਾਂ ਉਹਨੇ ਵੀ ਕੋਲ ਹੋ ਕੇ ਸੁਣੀਆਂ। ਉਹਨੇ ਤੁਹਾਡੀ ਕੋਈ ਵੀ ਅਰਦਾਸ ਖਾਲੀ ਨਹੀਂ ਜਾਣ ਦੇਣੀ। ਇੰਨੇ ਖਜ਼ਾਨੇ, ਇੰਨੀ ਖੁਸ਼ੀਆਂ ਦੇਣੀਆਂ ਤੁਹਾਡੇ ਘਰ 'ਚ ਕਿ ਤੁਹਾਨੂੰ ਸਭ ਕੁਝ ਪੁਰਾਣਾ ਭੁੱਲ ਜਾਣਾ ਕਿ ਮੇਰੀ ਜ਼ਿੰਦਗੀ 'ਚ ਦੁੱਖ ਵੀ ਆਏ ਸੀ ਕਦੀ। ਮਾਲਕ ਜਦੋਂ ਮਿਹਰ ਕਰਨ ਤੇ ਆ ਜੇ, ਕਿਰਪਾ ਕਰਨ ਤੇ ਆ ਜੇ ਨਾ, ਤਾਂ ਉਹ ਤਾਂ ਫਿਰ ਕਿਸਮਤ ਵੀ ਬਦਲ ਦਿੰਦਾ, ਮੁਕੱਦਰ ਭਾਵੇਂ ਨਾ ਵੀ ਹੋਣ, ਨਹੀਂ ਲਿਖਿਆ ਮੱਥੇ ਦੀ ਲਕੀਰਾਂ ਤੇ ਕੋਈ ਗੱਲ ਨਹੀਂ। ਉਹ ਮਾਲਕ ਕਹਿੰਦਾ ਮੈਂ ਬੈਠਾ, ਤੂੰ ਜੋ ਮੰਗਿਆ ਤੈਨੂੰ ਉਹੀ ਹੀ ਮਿਲੇਗਾ, ਉਹਦੇ ਨਾਲੋਂ ਲੱਖ ਗੁਣਾ ਵੱਧ ਵੀ ਮਿਲੇਗਾ। ਗੁਰੂ ਤੇ ਭਗਤ ਦੇ ਰਿਸ਼ਤੇ ਦੀਆਂ ਤਾਂ ਯੁਗੋ ਯੁਗੋ ਤੱਕ ਹੀ ਗੱਲਾਂ ਰਹਿੰਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓਗੇ, ਉਹਨੇ ਤੁਹਾਡੇ ਨਾਲ ਨਾਲ ਹੀ ਜਾਣਾ। ਇੱਥੇ ਬੈਠੇ ਹੋ, ਵਿਦੇਸ਼ 'ਚ ਬੈਠੇ ਹੋ, ਜਿੱਥੇ ਮਰਜ਼ੀ ਚੱਲ ਜਾਓ, ਅੱਖਾਂ ਬੰਦ ਕਰਕੇ ਮਾਲਕ ਨੂੰ ਯਾਦ ਕਰ ਰਹੇ ਹੋ ਤਾਂ ਮਾਲਕ ਨੇ ਕਹਿਣਾ ਮੈਂ ਤੇਰੇ ਨਾਲ ਹੀ ਹਾਂ, ਤੂੰ ਟੈਨਸ਼ਨ ਨਾ ਲੈ, ਤੇਰੇ ਕਾਰਜ ਮੈਂ ਆਪ ਹੀ ਪੂਰੇ ਕਰਾਣੇ ਆ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ ਪਿਆਰ ਕਰਨ ਦੀਆਂ ਸੰਗਤਾਂ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਦੇਖਣਾ ਬਾਬਾ ਦੀਪ ਸਿੰਘ ਨੇ ਇੰਨਾ ਵਧੀਆ ਸਮਾਂ ਲੈ ਕੇ ਆਉਣਾ ਤੁਹਾਡੀ ਜ਼ਿੰਦਗੀ 'ਚ, ਤੁਹਾਡੇ ਘਰ ਹਰ ਕੋਨੇ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਣਗੇ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਕਿਰਪਾ ਕਰਨਾ ਸਾਰਿਆਂ ਤੇ, ਸਾਰਿਆਂ ਦੇ ਘਰਾਂ 'ਚੋਂ ਦੁੱਖ, ਦਲਿੱਦਰ, ਰੋਗ, ਬਿਮਾਰੀਆਂ ਦੂਰ ਕਰਨਾ, ਹਰੇਕ ਘਰ 'ਚ ਸੁੱਖ ਹੀ ਸੁੱਖ ਲੈ ਕੇ ਆਉਣਾ ਬਾਬਾ ਜੀ।